Punjabi film industry, ਅਸੀਂ ਅਗਰ ਹਿੰਦੀ ਫਿਲਮ ਇੰਡਸਟਰੀ ਵੱਲ ਦੇਖੀਏ ਤੇ ਉਹਦੇ ਵਿੱਚ ਵੀ ਜਿੰਨੇ ਪੰਜਾਬੀ ਨੇ, ਜਿਸ ਤਰ੍ਹਾਂ ਕਿ ਇੱਕ ਐਗਜ਼ਾਮਪਲ ਤੇ ਤੁਸੀਂ ਹੁਣ ਦੇਖੀ ਹੈ, ਔਰ ਵੀ ਅਗਰ ਤੁਸੀਂ ਗਾਇਕਾਂ ਵਾਲੇ ਪਾਸੇ ਹੋ ਜਾਓ, ਉੱਥੇ ਵੀ ਪੰਜਾਬੀ ਛਾਏ ਪਏ ਨੇ। ਮੈਂ ਚਾਹੂੰਗਾ ਕਿ ਇੱਕ ਵਾਰੀ ਪੰਜਾਬੀਅਤ ਦੇ ਨਾਂ ਤੇ ਜ਼ੋਰਦਾਰ ਤਾਲੀਆਂ। ਜਿੰਨੇ ਵੀ ਤੁਸੀਂ ਸਿੰਗਰਸ ਦੇਖ ਲਓ ਫਿਲਮ ਇੰਡਸਟਰੀ ਦੇ ਵਿੱਚ, ਗਜ਼ਲ ਗਾਇਕ ਸਾਡੇ ਜਗਜੀਤ ਸਿੰਘ ਸਾਹਿਬ ਹੋਰੀ ਉਹ ਹੋਏ ਨੇ, ਕਿੰਨੀ ਮਿੱਠੀਆਂ ਗਜ਼ਲਾਂ ਗਾਉਂਦੇ ਰਹੇ ਨੇ ਉਹ। ਅੱਜ ਕੱਲ ਗਾਣੇ ਥੋੜੇ ਜਿਹੇ ਬਦਲ ਗਏ ਨੇ। ਅੱਜ ਕੱਲ ਗਾਣੇ ਕਿੱਦਾਂ ਦੇ ਆਉਣ ਲੱਗ ਪਏ ਨੇ? ਮੁੰਨੀ ਬਦਨਾਮ ਹੋਈ, ਸ਼ੀਲਾ ਜਵਾਨ ਹੋਈ, ਵੀ ਕਿਸੇ ਦੀ ਬੱਚੀ ਬਦਨਾਮ ਹੋਈ, ਐਵੇਂ ਰੌਲਾ ਪਾਈ ਜਾਣ ਡੇ ਜੇ। ਮੈਂ ਇਹ ਨਹੀਂ ਕਹਿੰਦਾ ਗਾਣੇ ਬੁਰੇ ਨੇ, ਪ੍ਰੋਬਲਮ ਪਰ ਕਿੱਥੇ ਆਉਂਦੀ ਹੈ? ਜਦੋਂ ਬੰਦਾ ਸਟੇਜ ਤੇ ਜਾਂਦਾ, ਜਿੱਦਾਂ ਤੁਸੀਂ ਕਿਸੇ ਸਿੰਗਰ ਨੂੰ ਅਜੀਬ ਜਿਹੀ ਫਰਮਾਇਸ਼ਾਂ ਹੁੰਦੀਆਂ ਨੇ, ਕਿਉਂਕਿ ਭੀੜ ਦੇ ਵਿੱਚ ਕੋਈ ਵੀ ਕਿਸ ਤਰ੍ਹਾਂ ਦਾ ਬੰਦਾ ਆਇਆ ਹੋ ਸਕਦਾ। ਜਿਸ ਤਰ੍ਹਾਂ ਭਾਜੀ ਹੁਣ ਚਿੱਟਾ ਰੁਮਾਲ ਲੈ ਕੇ ਇਹਨੂੰ ਧੋ ਤੇ ਲੈਂਦੇ ਪਹਿਲਾਂ। ਮੈਂ ਇਹ ਨਹੀਂ ਕਹਿੰਦਾ ਮੁੰਨੀ ਜਾਂ ਸ਼ੀਲਾ ਟਾਈਪ ਗਾਣੇ ਬੁਰੇ ਹੁੰਦੇ ਨੇ। ਪ੍ਰੋਬਲਮ ਕਦੋਂ ਆਉਂਦੀ? ਜਦੋਂ ਕੋਈ ਗਜ਼ਲ ਗਾਇਕ ਜਾਂ ਕੋਈ ਟਿਪੀਕਲ ਇੱਕ ਅੰਦਾਜ਼ 'ਚ ਗਾਣ ਵਾਲਾ ਬੰਦਾ ਸਟੇਜ ਤੇ ਬੈਠਾ ਹੁੰਦਾ ਹੈ, ਉਹਨੂੰ ਜਦੋਂ ਇਦਾਂ ਦੀਆਂ ਅਜੀਬ ਜਿਹੀ ਫਰਮਾਇਸ਼ਾਂ ਹੁੰਦੀਆਂ, ਜਿਸ ਤਰ੍ਹਾਂ ਕਿ ਤੁਸੀਂ ਐਜ਼ you all ਨੋ ਕਿ ਜਗਜੀਤ ਭਾਜੀ, ਜਗਜੀਤ ਸਿੰਘ ਜੀ, ਮੈਂ ਚਾਹੂੰਗਾ ਕਿ ਇੱਕ ਵਾਰੀ ਜ਼ੋਰਦਾਰ ਤਾਲੀਆਂ ਹੋਣ ਉਸ ਪੰਜਾਬ ਦੇ ਪੁੱਤਰ ਦੇ ਨਾਂ ਤੇ। ਉਹਨਾਂ ਦਾ ਗਜ਼ ਵਰਗਾ ਗਜ਼ਲ ਗਾਉਣ ਵਾਲਾ ਕੋਈ ਹੋਇਆ ਨਹੀਂ, ਨਾ ਕੋਈ ਹੋਣਾ। ਜਗਜੀਤ ਜੀ ਦਾ ਇੱਕ ਬੜਾ ਮਿੱਠਾ ਜਿਹਾ ਅੰਦਾਜ਼ ਹੈ, ਮੈਂ ਕਾਪੀ ਕਰਨ ਦੀ ਕੋਸ਼ਿਸ਼ ਕਰਾਂਗਾ। ਅਸੀਂ ਪੈਰ ਦੇ ਬਰਾਬਰ ਨਹੀਂ ਉਹਨਾਂ ਦੇ, ਕੋਸ਼ਿਸ਼ ਕਰਾਂਗੇ, because I am a comedian, not a singer, but I will try. ਅਗਰ ਤੁਹਾਨੂੰ ਥੋੜੀ ਜਿਹੀ ਝਲਕ ਲੱਗੇ, ਜਗਜੀਤ ਜੀ ਦਾ ਬੜਾ ਮਿੱਠਾ ਜਿਹਾ ਸਟਾਈਲ ਹੈ, ਲੇਕਿਨ ਜਦੋਂ ਲੋਕੀ ਫਰਮਾਇਸ਼ਾਂ ਕਰਦੇ ਆ, ਉਹ ਦੇਖਦੇ ਨਹੀਂ ਹੈ ਵੀ ਸਾਹਮਣੇ ਕੌਣ ਹੈ। ਜਗਜੀਤ ਜੀ ਆਪਣੇ ਕਿਤੇ ਲਾਈਵ ਕੰਸਰਟ 'ਚ ਬੈਠੇ ਸੀਗੇ, ਗਾ ਰਹੇ ਸੀਗੇ।
तुमको देखा तो ये ख्याल आया, जिंदगी धूप तुम घना साया।
ਸਾਰੇ ਇੱਥੇ ਸਿੰਗਰ ਬੈਠੇ ਨੇ, ਮੈਨੂੰ ਡਰ ਲੱਗਦਾ, ਗੁਸਤਾਖੀ ਮਾਫ, ਲੇਕਿਨ ਇਹ ਸਾਡੇ ਵੱਲੋਂ ਇੱਕ ਉਹਨਾਂ ਨੂੰ ਸ਼ਰਧਾਂਜਲੀ ਹੈ। ਵਿੱਚੋਂ ਇੱਕ ਸ਼ਰਾਬੀ ਖੜਾ ਹੋ ਗਿਆ,
ਜਗਜੀਤ ਜੀ ਭਾਜੀ ਠੀਕ ਹੈ, ਖਿਆਲ ਆਇਆ ਤੁਹਾਨੂੰ, ਸਾਡਾ ਵੀ ਖਿਆਲ ਕਰੋ, ਮੁੰਨੀ ਜਵਾਨ ਹੋ ਗਈ, ਪਤਾ ਲੱਗਾ ਮੁੰਨੀ ਸ਼ੀਲਾ ਟਾਈਪ ਹੋ ਜਾਏ ਕੁਝ ਫਿਰ।
ਆਡੀਅੰਸ ਰੱਬ ਦਾ ਰੂਪ ਹੈ, ਮੰਨਣੀ ਪੈਂਦੀ। ਜਗਜੀਤ ਜੀ ਆਪਣੇ ਸਟਾਈਲ 'ਚ ਅਗਰ ਗਾਉਣ ਤਾਂ ਕਿੱਦਾਂ ਗਾਉਣਗੇ? ਗੁਸਤਾਖੀ ਮਾਫ।
मुन्नी बदनाम हुई तेरे लिए, मुन्नी बदनाम हुई तेरे लिए, शीला भी जवान हुई मेरे लिए, मुन्नी ਬਦਨਾਮ ਹੁਈ ਤੇਰੇ ਲੀਏ।
ਮੈਨੂੰ ਮੌਕਾ ਤੇ ਦਿਓ ਕਦੀ, ਮੈਂ ਵੀ ਗਾ ਲੈਂਦਾ ਥੋੜਾ ਥੋੜਾ। ਮੈਂ ਸੋਚਦਾ ਹੁੰਦਾ ਕਦੀ ਕਦੀ ਆਪਣੀਆਂ ਇਮੇਜਿਨੇਸ਼ਨ ਦੇ ਵਿੱਚ ਕਿ ਸੋਚੋ ਜੇ ਅਗਰ ਇਸ ਤਰ੍ਹਾਂ ਦੇ ਗਾਣੇ ਹੋਣ ਥੋੜੇ ਜਿਹੇ ਨੋਟੀ ਜੇ, ਤੇ ਸਿੰਗਰ ਤੁਸੀਂ ਚੁਣ ਲਓ ਸਿੱਧਾ ਸਿੱਧਾ ਗਾਉਣ ਵਾਲੇ, ਜਿੱਦਾਂ ਜਾਂ ਟਿਪੀਕਲ ਗਾਉਣ ਵਾਲੇ ਇੱਕ ਅੰਦਾਜ਼ ਹੈ, ਜਿਸ ਤਰ੍ਹਾਂ ਹਰੀਹਰਨ ਸਾਹਿਬ ਦਾ ਅੰਦਾਜ਼ ਹੈ। ਅਗਰ ਉਹ ਇਸ ਗਾਣੇ ਨੂੰ ਬੋਲਣਗੇ ਮੁੰਨੀ ਰੇ ਨੂੰ, ਹਰੀਹਰਨ ਤੂੰ ਹੀ ਰੇ ਵਾਲੇ, ਸਾਡੇ ਪੰਜਾਬ ਵਾਲੇ ਥੋੜਾ ਅੱਜ ਕੱਲ੍ਹ ਪੰਜਾਬੀ ਫਿਲਮਾਂ ਜ਼ਿਆਦਾ ਦੇਖਦੇ, ਹਿੰਦੀ ਫਿਲਮ ਬੰਬੇ ਦੇ ਵਿੱਚ ਉਹਨਾਂ ਦਾ ਫੇਮਸ ਗਾਣਾ ਸੀਗਾ।
ਆਜਾ ਰੇ ਜਾਨ ਰੇ
ਹੁਣ ਉਹ ਮੁੰਨੀ ਬਦਨਾਮ ਗਾ ਰਹੇ ਆ।
ਮੁੰਨੀ ਰੇ ਮੁੰਨੀ ਰੇ, ਆਕੇ ਦੇ ਜਾ ਜ਼ਰਾ ਚੁੰਮੀ ਰੇ, ਮੁੰਨੀ ਰੇ ਮੁੰਨੀ ਰੇ, ਆਕੇ ਦੇ ਜਾ ਜ਼ਰਾ ਚੁੰਮੀ ਰੇ, ਤੂੰ ਮਰ ਜੇ ਗੜੀ ਪੈ ਜੇ, ਤੇਰੀ ਕਿੱਥੇ ਗਈ ਚੁੰਨੀ ਰੇ। ਆਜਾ ਆਜਾ, ਤੇਰੇ ਬਿਨਾ ਹੈ ਗਲੀ ਸੁੰਨੀ ਰੇ, ਸਭ ਕੁਛ ਤੈਨੂੰ ਏ ਪਤਾ, ਜਾਣ ਬੁੱਝ ਕੇ ਬਣੇ ਗੁੰਨੀ ਰੇ, ਮੁੰਨੀ ਰੇ।
ਸ਼ੁਕਰੀਆ, thank you.